ਹੈਲੋ।
ਹੈਲੋ।
ਓਏ।
ਹਸਨ।
ਹਸਨ।
ਇੱਥੇ ਗੱਲ।
ਹਾਂਜੀ।
ਹਸਨ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਨਮਸਕਾਰ। 2-3 ਦਿਨ ਪਹਿਲਾਂ ਇਸ ਬੱਚੇ ਦੇ ਇਲਾਜ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਕੀਤੀ ਸੀ। ਤੁਸੀਂ ਦੇਖ ਰਹੇ ਹੋ ਬੱਚੇ ਦੀ ਕੰਡੀਸ਼ਨ। ਹੁਣ ਤਾਂ ਬੱਚਾ ਟਹਿਕ ਰਿਹਾ ਹੈ ਪ੍ਰਮਾਤਮਾ ਦੀ ਕਿਰਪਾ ਨਾਲ, ਤੇ ਆਪਰੇਸ਼ਨ ਹੋ ਗਿਆ ਸੀ। ਉਮੀਦ ਹੈ ਹੌਲੀ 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 ਫਰਕ ਪਊਗਾ ਤੇ ਨਾਰਮਲ ਹੋ ਜਾਊਗਾ। ਵੈਸੇ ਸਿਰ ਦੀਆਂ ਹੱਡੀਆਂ ਵਧੀਆਂ ਵੀ ਆ, ਹੌਲੀ ਕੰਟਰੋਲ ਕਰਨਾ ਥੋੜ੍ਹਾ ਜਿਹਾ ਔਖਾ ਹੈ, ਪਰ ਫਿਰ ਵੀ ਕੋਸ਼ਿਸ਼ ਹੈ, ਮਾਲਕ ਦੀ ਕਿਰਪਾ ਰਹੀ ਤਾਂ ਤੰਦਰੁਸਤ ਹੋ ਜਾਊਗਾ। ਤੁਹਾਡਾ ਸਾਰਿਆਂ ਦਾ ਸਾਥ ਰਿਹਾ, ਤੁਸੀਂ ਸਾਰਿਆਂ ਨੇ ਸੇਵਾ ਕੀਤੀ। ਇਸ ਬੱਚੇ ਦਾ ਜਿਹੜਾ ਵੀ ਇਲਾਜ ਦਾ ਖਰਚਾ ਸੀ, ਉਹ ਸਾਰਾ ਹਸਪਤਾਲ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ। ਤੁਹਾਡੇ ਵੱਲੋਂ ਭੇਜਿਆ ਗਿਆ ਸੀ, ਉਹਦੀ ਜਿਹੜੀ ਹੈਗੀ ਹੈ ਸੇਵਾ ਦੇ ਦਿੱਤੀ ਗਈ ਹੈ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਸ਼ੁਕਰੀਆ। ਬਠਿੰਡਾ ਨਿਊਰੋਸਪਾਈਨ ਹਸਪਤਾਲ ਦੇ ਵਿੱਚ ਅੱਜ ਇਸ ਬੱਚੇ ਨੂੰ ਛੁੱਟੀ ਮਿਲ ਜੂ ਤੇ ਇਹਨੂੰ ਅਗਲੀਆਂ ਵੀ ਜਿਹੜੀਆਂ ਦਵਾਈਆਂ ਲੱਗਣਗੀਆਂ, ਉਹਦਾ ਵੀ ਖਰਚਾ, ਜਿਹੜੇ ਪੈਸੇ ਬਚਦੇ ਆਪਣੇ ਕੋਲੇ ਪਏ ਆ ਜਾਂ ਇੱਕ ਦੋ ਆ ਜਾਂਦੇ ਆ। ਕੱਲ੍ਹ ਵੀ ਬਾਈ ਕੁੱਲੇ ਨੇ ਭੇਜੇ ਸੀਗੇ ਤੇ ਅੱਜ ਵੀ ਕਿਸੇ ਨੇ ਅੰਮ੍ਰਿਤਸਰ ਤੋਂ ਕਿਹਾ ਸੀਗਾ ਵੀ ਜੇ ਦਵਾਈਆਂ ਦੀ ਲੋੜ ਪਈ ਬਾਈ ਦੱਸ ਦੀਂ, ਪਰ ਮੈਂ ਉਹਨਾਂ ਨੂੰ ਮਨ੍ਹਾ ਕਰਤਾ ਅੰਮ੍ਰਿਤਸਰ ਵਾਲਿਆਂ ਨੂੰ ਵੀ ਮੈਂ ਕਿਹਾ ਵੀ ਹਜੇ ਫਿਲਹਾਲ ਓਕੇ ਆ। ਇੱਕ ਦੋ ਹੋਰ ਸੱਜਣਾਂ ਦਾ ਸੀ ਤੇ ਕਿਉਂਕਿ ਹਜੇ ਲੋੜ ਨਹੀਂ, ਬਿੱਲ ਭਰਤਾ। ਇਸ ਵੀਰੇ ਕੋਲੇ ਵੀ ਜਿਹੜੇ ਪੈਸੇ ਜਮ੍ਹਾਂ, ਬਾਈ ਤੇਰੇ ਕੋਲ ਹੀ ਆ, ਜਿਹੜੇ ਤੇਰੇ ਕੋਲੇ ਆਏ ਸੀ ਤੇਰੇ ਕੋਲ ਹੀ ਆ?
ਸੁੱਖੇ ਨੇ ਦੇ ਦਿੱਤੇ।
ਸੁੱਖੇ ਨੇ ਦਿੱਤੇ? ਹਾਂਜੀ। ਬਸ ਠੀਕ ਹੈ, ਉਹ ਆਪਦੇ ਕੋਲੇ ਰੱਖੀਂ, ਤੈਨੂੰ ਫੇਰ ਲੋੜ ਪੈ ਜੂਗੀ। ਠੀਕ ਹੈ, ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਅਰਦਾਸ ਕਰਿਓ ਕਿ ਬੱਚਾ ਤੰਦਰੁਸਤ ਹੋ ਜੇ, ਹੋਰ ਵਧੀਆ ਹੋ ਜੇ, ਹੋਰ ਬਿਹਤਰ ਹੋ ਜੇ। ਤੇ ਡਾਕਟਰ ਸਾਹਿਬ ਦਾ ਵੀ ਧੰਨਵਾਦ ਜਿਹੜਾ ਇਸ ਬੱਚੇ ਦਾ ਇਲਾਜ ਕੀਤਾ ਤੇ 1.25 ਲੱਖ ਰੁਪਇਆ ਬਿੱਲ ਸੀਗਾ, ਪਰ ਜਿਹੜਾ ਹੈਗਾ ਉਹਨਾਂ ਨੇ ਚੈਰਿਟੀ ਦੇ ਵਿੱਚ ਸਿਰਫ ਤੇ ਸਿਰਫ 50,000 ਰੁਪਏ ਵਿੱਚ ਕਰਤਾ ਸੀ।
ਡਾਕਟਰ ਰੌਨਕ ਕੌਸ਼ਲ।
ਹਾਂ, ਡਾਕਟਰ ਰੌਨਕ ਕੌਸ਼ਲ ਜੀ, ਮੈਂ ਉਹਨਾਂ ਦਾ ਨਾਮ ਦਾ ਜ਼ਿਕਰ ਕਰ ਰਿਹਾ ਕਿਉਂਕਿ ਜਿਹੜੇ ਬੰਦੇ ਨੇ ਚੰਗਾ ਕੰਮ ਕੀਤਾ ਹੋਵੇ ਉਹਦਾ ਧੰਨਵਾਦ ਕਰਨਾ ਬਣਦਾ ਹੈ। ਵਿਸ਼ਾਲ ਵੀਰੇ ਨੇ ਵੀ ਮੇਰਾ ਬਹੁਤ ਸਾਥ ਦਿੱਤਾ ਵੀ ਉਹਨਾਂ ਨੇ ਬੁਲਾਇਆ ਕਿ ਯਾਰ ਇਹ ਬੱਚਾ 2 ਸਾਲ ਤੋਂ ਬਿਨਾਂ ਇਲਾਜ ਤੋਂ ਵਿਚਾਰਾ ਇਹਦਾ ਬਾਪ ਇਹਨੂੰ ਲੈ ਕੇ ਘੁੰਮ ਰਿਹਾ। ਪਰ ਤੁਹਾਡਾ ਧੰਨਵਾਦ ਆ, ਸਭ ਤੋਂ ਵੱਡੀ ਕਿਰਪਾ ਤੁਹਾਡੀ ਹੁੰਦੀ ਹੈ, ਤੁਸੀਂ ਸੇਵਾ ਲਈ ਚੁਣਦੇ ਹੋ, ਸੇਵਾ ਦਿੰਦੇ ਹੋ, ਤਾਂ ਸਾਰਿਆਂ ਦਾ ਧੰਨਵਾਦ ਜੀ।